ਤੂੰ ਨਾ ਆਇਆ, ਸਾਨੂੰ ਕਿਉਂ ਲਾਰਾ ਲਾਇਆ?
ਰੱਖੀਂ ਸਾਬਤ ਸਿਰ ਤੇ ਅਮਾਨ ਓ ਪੀਰ ਮੇਰੇ ਅਵਜੁਗਨੀ ਜੀ, ਇਹ ਦਿਲ ਵਾਲਿਆਂ ਦੀ।
ਗੀਤ ਖੁਸ਼ੀ ਦੇ ਗਾਵਾਂ, ਇਹ ਗਲ ਵਿੱਚ ਕੈਂਠਾ ਪਾ ਕੇ।
ਰਾਵੀ ਤੋਂ ਚਨਾਹ ਪੁੱਛਦਾ ਕੀ ਹਾਲ ਨੀ, ਸਤਲੁਜ ਦਾ ਨੀ ਕਿਵੇਂ ਹਾਲ ਨੀ, ਸਤਲੁਜ ਦਾ।
ਮੈਂ ਡਾਕਟਰ ਪਰਮਿੰਦਰਜੀਤ ਕੌਰ, ਮੁਖੀ ਪੰਜਾਬੀ ਭਾਸ਼ਾ ਵਿਕਾਸ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਤੇ ਅੱਜ ਅਸੀਂ ਪੰਜਾਬੀ ਯੂਨੀਵਰਸਿਟੀ ਵਿੱਚ ਵਿਸਾਖੀ ਮੇਲਾ ਮਨਾ ਰਹੇ ਹਾਂ। ਇਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਇਤਿਹਾਸ ਵਿੱਚ ਇਸ ਤੋਂ ਪਹਿਲਾਂ ਇੱਕ 1968 ਦੇ ਵਿੱਚ ਇਹ ਮੇਲਾ ਸਮਾਗਮ ਹੋਇਆ ਸੀ। ਇਸ ਤੋਂ ਬਾਅਦ ਇਹ ਪਹਿਲਾ ਵਿਸਾਖੀ ਮੇਲਾ ਹੈ ਜਿਹੜਾ ਪ੍ਰੋਫੈਸਰ ਅਰਵਿੰਦ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉਪ ਕੁਲਪਤੀ ਸਾਹਿਬ ਦੀ ਯੋਗ ਅਗਵਾਈ ਹੇਠ ਇਹ ਮੇਲਾ ਅੱਜ ਆਯੋਜਿਤ ਕੀਤਾ ਗਿਆ। ਤੇ ਪੰਜਾਬੀ ਭਾਸ਼ਾ ਵਿਕਾਸ ਵਿਭਾਗ ਦਾ ਜਿਹੜਾ ਮੁੱਖ ਮੋਟਿਵ ਹੈ, ਜੋ ਮੋਟਿਵ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਮੋਟਿਵ ਹੈ, ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨੂੰ ਪ੍ਰਫੁੱਲਤ ਕਰਨਾ, ਤੇ ਉਸ ਦੇ ਲਈ ਇਹ ਇੱਕ ਬਹੁ ਫੈਕਲਟੀ ਵਿਭਾਗ ਹੈ ਜਿਹੜਾ ਇਹ ਗਤੀਵਿਧੀਆਂ ਕਰਦਾ ਹੈ। ਤੇ ਇਸ ਦੇ ਤਹਿਤ ਅੱਜ ਅਸੀਂ ਪਹਿਲਾਂ ਅੰਦਰ ਸੈਨੇਟ ਹਾਲ ਦੇ ਵਿੱਚ ਇੱਕ ਵਿਸ਼ੇਸ਼ ਭਾਸ਼ਣ ਰੱਖਿਆ ਗਿਆ ਪ੍ਰੋਫੈਸਰ ਰਜਿੰਦਰਪਾਲ ਸਿੰਘ ਬਰਾੜ ਦਾ, ਵਿਸਾਖੀ ਦੀ ਸਮਕਾਲੀਨ ਸਾਰਥਿਕਤਾ ਤੇ। ਉਸ ਤੋਂ ਉਪਰੰਤ ਦੂਸਰੇ ਭਾਗ ਵਿੱਚ ਸੱਭਿਆਚਾਰਕ ਸਮਾਗਮ ਆਯੋਜਿਤ ਕੀਤਾ ਗਿਆ ਕਲਾ ਭਵਨ ਦੀ ਪਿਛਲੀ ਸਟੇਜ ਉੱਤੇ, ਜਿਸ ਦੇ ਵਿੱਚ ਵੱਖ-ਵੱਖ ਵੰਨਗੀਆਂ ਪੇਸ਼ ਹੋਈਆਂ, ਜਿਸ ਵਿੱਚ ਸੱਭਿਆਚਾਰ ਦੇ ਵੱਖ-ਵੱਖ ਪੱਖਾਂ ਨੂੰ ਪੇਸ਼ ਕੀਤਾ ਗਿਆ, ਗਾਇਕੀ ਦੇ ਰੂਪ ਵਿੱਚ, ਨੱਚਣ ਦੇ ਰੂਪ ਵਿੱਚ, ਭੰਗੜੇ ਦੇ ਰੂਪ ਵਿੱਚ, ਅਤੇ ਵਿਸਾਖੀ ਦੇ ਤਿਉਹਾਰ ਨੂੰ ਬਹੁਤ ਹੀ ਖੂਬਸੂਰਤੀ ਨਾਲ ਯੂਨੀਵਰਸਿਟੀ ਵਿੱਚ ਮਨਾਇਆ ਗਿਆ। ਤੇ ਹੁਣ ਇਹ ਲੜੀ ਯੂਨੀਵਰਸਿਟੀ ਵਿੱਚ ਸ਼ੁਰੂ ਹੋਈ ਹੈ ਤੇ ਅਜਿਹੇ ਪ੍ਰੋਗਰਾਮ ਵਾਈਸ ਚਾਂਸਲਰ ਸਾਹਿਬ ਦੀ ਉੱਚ ਸੋਚ ਦੇ ਕਾਰਨ ਲਗਾਤਾਰ ਯੂਨੀਵਰਸਿਟੀ ਵਿੱਚ ਹੋ ਰਹੇ ਹਨ ਤੇ ਅਸੀਂ ਇਸ ਮਾਹੌਲ ਵਿੱਚ ਬਹੁਤ ਖੁਸ਼ ਹਾਂ ਤੇ ਯੂਨੀਵਰਸਿਟੀ ਦੇ ਲਈ ਸ਼ੁਭ ਕਾਮਨਾ ਕਰਦੇ ਹਾਂ। ਧੰਨਵਾਦ ਜੀ।
ਤੂੰ ਨਾ ਆਇਆ, ਸਾਨੂੰ ਕਿਉਂ ਲਾਰਾ ਲਾਇਆ?
ਰੱਖੀਂ ਸਾਬਤ ਸਿਰ ਤੇ ਅਮਾਨ ਓ ਪੀਰ ਮੇਰੇ ਅਵਜੁਗਨੀ ਜੀ, ਇਹ ਦਿਲ ਵਾਲਿਆਂ ਦੀ।
ਗੀਤ ਖੁਸ਼ੀ ਦੇ ਗਾਵਾਂ, ਇਹ ਗਲ ਵਿੱਚ ਕੈਂਠਾ ਪਾ ਕੇ।
ਰਾਵੀ ਤੋਂ ਚਨਾਹ ਪੁੱਛਦਾ ਕੀ ਹਾਲ ਨੀ, ਸਤਲੁਜ ਦਾ ਨੀ ਕਿਵੇਂ ਹਾਲ ਨੀ, ਸਤਲੁਜ ਦਾ।
ਮੈਂ ਡਾਕਟਰ ਪਰਮਿੰਦਰਜੀਤ ਕੌਰ, ਮੁਖੀ ਪੰਜਾਬੀ ਭਾਸ਼ਾ ਵਿਕਾਸ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਤੇ ਅੱਜ ਅਸੀਂ ਪੰਜਾਬੀ ਯੂਨੀਵਰਸਿਟੀ ਵਿੱਚ ਵਿਸਾਖੀ ਮੇਲਾ ਮਨਾ ਰਹੇ ਹਾਂ। ਇਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਯੂਨੀਵਰਸਿਟੀ ਦੇ ਇਤਿਹਾਸ ਵਿੱਚ ਇਸ ਤੋਂ ਪਹਿਲਾਂ ਇੱਕ 1968 ਦੇ ਵਿੱਚ ਇਹ ਮੇਲਾ ਸਮਾਗਮ ਹੋਇਆ ਸੀ। ਇਸ ਤੋਂ ਬਾਅਦ ਇਹ ਪਹਿਲਾ ਵਿਸਾਖੀ ਮੇਲਾ ਹੈ ਜਿਹੜਾ ਪ੍ਰੋਫੈਸਰ ਅਰਵਿੰਦ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉਪ ਕੁਲਪਤੀ ਸਾਹਿਬ ਦੀ ਯੋਗ ਅਗਵਾਈ ਹੇਠ ਇਹ ਮੇਲਾ ਅੱਜ ਆਯੋਜਿਤ ਕੀਤਾ ਗਿਆ। ਤੇ ਪੰਜਾਬੀ ਭਾਸ਼ਾ ਵਿਕਾਸ ਵਿਭਾਗ ਦਾ ਜਿਹੜਾ ਮੁੱਖ ਮੋਟਿਵ ਹੈ, ਜੋ ਮੋਟਿਵ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਮੋਟਿਵ ਹੈ, ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨੂੰ ਪ੍ਰਫੁੱਲਤ ਕਰਨਾ, ਤੇ ਉਸ ਦੇ ਲਈ ਇਹ ਇੱਕ ਬਹੁ ਫੈਕਲਟੀ ਵਿਭਾਗ ਹੈ ਜਿਹੜਾ ਇਹ ਗਤੀਵਿਧੀਆਂ ਕਰਦਾ ਹੈ। ਤੇ ਇਸ ਦੇ ਤਹਿਤ ਅੱਜ ਅਸੀਂ ਪਹਿਲਾਂ ਅੰਦਰ ਸੈਨੇਟ ਹਾਲ ਦੇ ਵਿੱਚ ਇੱਕ ਵਿਸ਼ੇਸ਼ ਭਾਸ਼ਣ ਰੱਖਿਆ ਗਿਆ ਪ੍ਰੋਫੈਸਰ ਰਜਿੰਦਰਪਾਲ ਸਿੰਘ ਬਰਾੜ ਦਾ, ਵਿਸਾਖੀ ਦੀ ਸਮਕਾਲੀਨ ਸਾਰਥਿਕਤਾ ਤੇ। ਉਸ ਤੋਂ ਉਪਰੰਤ ਦੂਸਰੇ ਭਾਗ ਵਿੱਚ ਸੱਭਿਆਚਾਰਕ ਸਮਾਗਮ ਆਯੋਜਿਤ ਕੀਤਾ ਗਿਆ ਕਲਾ ਭਵਨ ਦੀ ਪਿਛਲੀ ਸਟੇਜ ਉੱਤੇ, ਜਿਸ ਦੇ ਵਿੱਚ ਵੱਖ-ਵੱਖ ਵੰਨਗੀਆਂ ਪੇਸ਼ ਹੋਈਆਂ, ਜਿਸ ਵਿੱਚ ਸੱਭਿਆਚਾਰ ਦੇ ਵੱਖ-ਵੱਖ ਪੱਖਾਂ ਨੂੰ ਪੇਸ਼ ਕੀਤਾ ਗਿਆ, ਗਾਇਕੀ ਦੇ ਰੂਪ ਵਿੱਚ, ਨੱਚਣ ਦੇ ਰੂਪ ਵਿੱਚ, ਭੰਗੜੇ ਦੇ ਰੂਪ ਵਿੱਚ, ਅਤੇ ਵਿਸਾਖੀ ਦੇ ਤਿਉਹਾਰ ਨੂੰ ਬਹੁਤ ਹੀ ਖੂਬਸੂਰਤੀ ਨਾਲ ਯੂਨੀਵਰਸਿਟੀ ਵਿੱਚ ਮਨਾਇਆ ਗਿਆ। ਤੇ ਹੁਣ ਇਹ ਲੜੀ ਯੂਨੀਵਰਸਿਟੀ ਵਿੱਚ ਸ਼ੁਰੂ ਹੋਈ ਹੈ ਤੇ ਅਜਿਹੇ ਪ੍ਰੋਗਰਾਮ ਵਾਈਸ ਚਾਂਸਲਰ ਸਾਹਿਬ ਦੀ ਉੱਚ ਸੋਚ ਦੇ ਕਾਰਨ ਲਗਾਤਾਰ ਯੂਨੀਵਰਸਿਟੀ ਵਿੱਚ ਹੋ ਰਹੇ ਹਨ ਤੇ ਅਸੀਂ ਇਸ ਮਾਹੌਲ ਵਿੱਚ ਬਹੁਤ ਖੁਸ਼ ਹਾਂ ਤੇ ਯੂਨੀਵਰਸਿਟੀ ਦੇ ਲਈ ਸ਼ੁਭ ਕਾਮਨਾ ਕਰਦੇ ਹਾਂ। ਧੰਨਵਾਦ ਜੀ।